ਜ਼ਿਲ੍ਹਾ ਅੰਬਾਲਾ ਦੇ ਇੱਕ ਪਿੰਡ ਦੇ ਨਿੱਕੇ ਜਿਹੇ ਮਹਾਵਿਦਿਆਲੇ ਦਾ ਮੈਂ ਅਧਿਆਪਕ ਸਾਂ। ਮੈਂ ਉੱਥੋਂ ਅੰਬਾਲੇ ਜਾਣਾ ਸੀ ਇੱਕ ਕਾਨਫਰੰਸ ਵੇਖਣ। ਜਿਸ ਸਟੇਸ਼ਨ ਤੋਂ ਮੈਂ ਗੱਡੀ ਚੜ੍ਹਨਾ ਸੀ, ਉਹ ਕੋਈ 5 ਮੀਲ ਦੀ ਵਿੱਥ ਉੱਤੇ ਸੀ। ਮੈਂ ਤਪਦੇ ਸੂਰਜ ਦੀ ਦੁਪਹਿਰ ਵਿੱਚ 2 ਕੁ ਮੀਲ ਪੈਂਡਾ ਕਰ ਚੁੱਕਾ ਸਾਂ, ਜਦ ਪਹੇ ਵਿੱਚ ਮੈਨੂੰ ਦੋ ਅੰਨ੍ਹੇ ਟੋਹਣੀ ਨਾਲ ਰਾਹ ਟੋਹ ਟੋਹ ਕੇ ਟੁਰੇ ਜਾਂਦੇ ਦਿਸੇ। ਉਹਨਾਂ ਵਿੱਚੋਂ ਅਗਲੇ ਨੇ ਪੁੱਛਿਆ, "ਕਿੱਥੇ ਜਾਣਾ ਜੇ ਸਰਦਾਰ ਜੀ?" ਮੈਂ ਹੈਰਾਨ ਸਾਂ ਕਿ ਉਹ ਮੈਨੂੰ ਸਰਦਾਰ ਜੀ ਦੀ ਥਾਂ ਮੀਆਂ ਜੀ ਕਿਉਂ ਨਹੀਂ ਕਹਿੰਦਾ, ਜਦ ਕਿ ਉਹਦੀਆਂ ਅੱਖਾਂ ਵਿੱਚ ਡੇਲੇ ਹੀ ਨਹੀਂ ਸੀ। ਪਰ ਖੈਰ, ਮੈਂ ਉੱਤਰ ਦਿੱਤਾ, "ਆ ਨਗਾਵੇਂ ਟੇਸ਼ਨ ਜਾਣਾ।" ਫਿਰ ਉਸ ਅੰਨ੍ਹੇ ਨੇ ਮਿੰਨਤ ਨਾਲ ਕਿਹਾ, "ਸਰਦਾਰ ਜੀ, ਜੇ ਤਕਲੀਫ ਨਾ ਮੰਨੋ ਤਾਂ ਸਾਨੂੰ ਵੀ ਉੱਥੇ ਲੈ ਚੱਲੋ, ਇਸ ਤਰ੍ਹਾਂ ਤੇ ਅਸੀਂ ਪਹੁੰਚ ਨਹੀਂ ਸਕਦੇ।" ਸੋ ਮੈਨੂੰ ਤਰਸ ਆ ਗਿਆ। ਉਹਦੀ ਡੰਗੋਰੀ ਫੜ ਲਈ। ਟੋਇਆਂ ਟਿੱਬਿਆਂ ਤੋਂ ਬਚਾਉਂਦਾ, ਵਕਤ ਦੀ ਤੰਗੀ ਨੂੰ ਸਮਝਦਾ ਮੈਂ ਆਪਣੀ ਤੇਜ਼ ਚਾਲੇ ਤੁਰਨ ਲੱਗਿਆ। ਰਾਹ ਵਿੱਚ ਮੈਂ ਪੁੱਛਿਆ, "ਯਾਰ ਸੂਰਮਾ ਸਿਆਂ, ਤੂੰ ਕਿਵੇਂ ਪਛਾਣ ਲਿਆ ਕਿ ਮੈਂ ਸਿੱਖ ਹਾਂ?" ਤੇ ਉਹ ਥੋੜ੍ਹਾ ਜਿਹਾ ਹੱਸ ਕੇ ਆਖਣ ਲੱਗਾ, "ਜੀ, ਤੁਹਾਡੇ ਬੂਟਾਂ ਦੀ ਚਾਲ ਤੋਂ।" ਅੱਛਾ, ਮੈਂ ਹੈਰਾਨੀ ਨਾਲ ਕਹਿ ਰਿਹਾ ਸੀ ਕਿ ਉਹ ਛੇਤੀ ਹੀ ਮੁੜ ਕੇ ਬੋਲਿਆ, "ਤੁਸੀਂ ਅੰਬਰਸਰੀ ਹੋ ਨਾ, ਲੰਮੇ ਹੋ, ਪਤਲੇ ਹੋ ਤੇ ਨਾਲੇ ਕੁਝ ਕੁਝ ਸ਼ੌਕੀਨ ਜਿਹੇ ਜਾਪਦੇ ਹੋ।" ਮੈਂ ਸਮਝ ਗਿਆ ਕਿ ਇਹ ਕੋਈ ਮਾਮੂਲੀ ਆਦਮੀ ਨਹੀਂ।